ਕਾਫੀ ਖਬਰਾਂ ਆ ਰਹੀਆਂ ਸੀ ਕੁਝ ਕਮੈਂਟ ਵੀ ਆਪਾਂ ਨੂੰ ਆ ਰਹੇ ਸੀ ਕਿ ਬੀਬੀ ਖਾਲੜਾ ਜੀ ਜਿਹੜੇ ਉਹ ਚੋਣ ਲੜ ਸਕਦੇ ਨੇ ਤੇ ਇਹ ਵੀ ਆ ਰਿਹਾ ਸੀ ਕਿ ਅਕਾਲੀ ਦਲ ਜਿਹੜਾ ਵਾਸ ਪੰਜਾਬ ਦੇ ਕਹਿੰ ਲੋ ਕਿ ਨਵਾਂ ਦਲ ਹੈ ਉਹਦੇ ਵੱਲੋਂ ਪਰ ਉਹਨਾਂ ਵੱਲੋਂ ਇਸ ਗੱਲ ਨੂੰ ਨਕਾਰਿਆ ਗਿਆ ਕਿ ਨਹੀਂ ਮੈ ਚੋਣ ਨਹੀਂ ਲੜਾਂਗੀ ਥੋੜਾ ਇਸ ਗੱਲ ਨੂੰ ਵੀ ਸਪਸ਼ਟ ਕਰਿਓ ਜੀ ਦੇਖੋ ਇੱਕ ਨਾ ਮੈਂ ਖਬਰ ਸੁਣੀ ਤੇ ਹੁਣ ਇੱਕ ਆਦਤ ਜੀ ਵੀ ਆ ਔਰ ਵੈਸੇ ਗੁੱਡ ਆਦਤ ਆ ਕਿ ਅਸੀਂ ਕਈ ਵਾਰ ਖਤਾ ਖਾਦੀ ਆ ਖਬਰ ਕਰ ਲੱਗਿਆ ਜ਼ਿਆਦਾ ਨਹੀਂ ਕਈ ਵਾਰ ਮਹੀਨੇ ਸਮਾਈ ਕੋਈ ਖਤਾ ਖਾ ਜਾਂਦੇ ਆ ਤਾਂ ਉਹਦੇ ਤੋਂ ਸਬਕ ਲਿਆ ਕਿ ਕੋਈ ਗਲਤੀ ਐ ਠਹਿਰ ਜਾਓ ਰੁਕ ਜਾਓ ਕਨਫਰਮੇਸ਼ਨ ਜ਼ਰੂਰੀ ਐ ਤਾਂ ਮੈਂ ਬੀਬੀ ਖਾਲੜਾ ਜੀ ਨਾਲ ਸੰਪਰਕ ਕਰਨ ਦਾ ਯਤਨ ਕੀਤਾ ਉਹ ਇਸ ਵੇਲੇ ਸ਼ਾਇਦ ਯੂਐਸ ਦੇ ਵਿੱਚ ਆ ਜੀ ਤੇ ਪ੍ਰੋਬਲਮ ਇਹ ਆ ਕਿ ਜਦੋਂ ਤੁਸੀਂ ਦੁਪਹਿਰ ਸਮੇਂ ਕਿਸੇ ਵਿਅਕਤੀ ਨੂੰ ਕੈਨੇਡਾ ਜਾਂ ਯੂਐਸ ਦੇ ਵਿੱਚ ਹੁੰਦਿਆਂ ਸੰਪਰਕ ਸਾਧੋਗੇ ਰਾਪਤਾ ਕਰਨ ਦਾ ਯਤਨ ਕਰੋਗੇ ਤੇ ਉਸ ਵੇਲੇ ਫਿਰ ਉਹਨਾਂ ਦਾ ਸੌਣ ਦਾ ਵਕਤ ਹੁੰਦਾ ਹੈ ਹਾਂਜੀ ਉਸ ਤੋਂ ਬਾਅਦ ਮੈਂ ਕਿਸੇ ਜ਼ਰੀਏ ਆਪਣੇ ਮਿੱਤਰ ਦੇ ਜ਼ਰੀਏ ਇਹਨਾਂ ਦੀ ਟੀਮ ਦੇ ਜਿਹੜੇ ਇਹਨਾਂ ਦੇ ਭਾਂਜੇ ਨੇ ਹੂੰ ਉਹਨਾਂ ਦੇ ਨਾਲ ਰਾਬਤਾ ਕੀਤਾ ਜੀ ਤਾਂ ਉਹਨਾਂ ਨੇ ਕਨਫਰਮ ਕੀਤਾ ਕਿ ਦੇਖੋ ਇਲੈਕਟੋਰਲ ਸਿਸਟਮ ਦੇ ਵਿੱਚ ਸਾਡੀ ਕੋਈ ਰੁਚੀ ਨਹੀਂ ਹੈਗੀ ਹੂੰ ਉਹਨਾਂ ਨੇ ਗੱਲ ਹੀ ਨਵੇੜਤੀ ਜੀ ਕਿ ਰਾਜਨੀਤੀ ਕੰਲੀ ਇਲੈਕਟੋਰਲ ਢਾਂਚੇ ਚ ਨਹੀਂ ਹੁੰਦੀ ਹੂੰ ਸਾਡੀ ਸੋਚ ਜਿਹੜੀ ਆ ਉਹ ਮਨੁੱਖਤਾਵਾਦੀ ਜੀ ਤੇ ਉਹਦੇ ਲਈ ਕੰਮ ਕਰਨ ਵਾਸਤੇ ਅਸੀਂ ਬਈ ਧ੍ਰਿੜ ਨਿਸ਼ਚੈ ਰੱਖਦੇ ਹੂੰ ਤੇ ਉਹਦੇ ਤੇ ਕੰਮ ਕਰਦੇ ਰਹਿਵਾਂਗੇ ਪਹਿਰਾ ਦਿੰਦੇ ਰਵਾਂਗੇ ਮੇਰਾ ਦੂਜਾ ਸਵਾਲ ਸੀ ਕਿ ਕੀ ਤੁਹਾਨੂੰ ਹੂੰ ਕਦੇ ਅਪਰੋਚ ਕੀਤਾ ਗਿਆ ਹੈ ਸ਼ੁਰੂਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਬੰਨੀਆਂ ਜੀ ਅਕਾਲੀ ਦਲ ਜੋ ਅਮਰਤਪਾਲ ਸਿੰਘ ਦਾ ਹੂੰ ਹੂੰ ਉਹਨਾਂ ਨੇ ਕਿਹਾ ਕਿ ਦੇਖੋ ਜੀ ਗੱਲ ਤੇ ਇਹ ਆ ਕਿ ਭਈ ਇਸ ਸਵਾਲ ਦਾ ਜਵਾਬ ਜਿਹੜਾ ਹੈ ਨਾ ਉਹ ਤੁਸੀਂ ਉਹਨਾਂ ਤੋਂ ਹੀ ਲਓ ਇਹਦਾ ਮਤਲਬ ਸਾਫ਼ ਹੈ ਸਪਸ਼ਟ ਜੀ ਕਿ ਦੇਖੋ ਇਹਨਾਂ ਚੀਜ਼ਾਂ ਨੂੰ ਕਿਉਂਕਿ ਰਾਜਨੀਤੀ ਦੇ ਵਿੱਚ ਜਦੋਂ ਅਸੀਂ ਵਿਸ਼ਲੇਸ਼ਕ ਦੇ ਤੌਰ ਤੇ ਵਿਚਰਦੇ ਆ ਗੱਲਬਾਤ ਕਰਦੇ ਆ ਉਥੋਂ ਸਾਨੂੰ ਕਈ ਵਾਰ 25 30% ਹੀ ਇੱਕ ਚੀਜ਼ ਦਿਖਾਈ ਦਿੰਦੀ ਹੈ ਬਾਕੀ ਸਾਨੂੰ ਖੁਦ ਹੂੰ ਉਹ ਕੈਨਵਸ ਤੇ ਬਣਾਉਣਾ ਮਹਿਸੂਸ ਨਾ ਪੈਂਦਾ ਬਿਲਕੁਲ ਇਹਦਾ ਮਤਲਬ ਇਹ ਹੈ ਕਿ ਕੱਲ ਹੀ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਐਸ ਇਲੈਕਸ਼ਨ ਲੜਨ ਜਾ ਰਹੇ ਆ ਬੀਬੀ ਖਾਲੜਾ ਜੀ ਦੀ ਵਾਈਸ ਵਾਈ ਯਾਨੀ ਆਪਾਂ ਸੁਣੀ ਸੋਸ਼ਲ ਮੀਡੀਆ ਤੇ ਆਪਾਂ ਵੈਸੇ ਵੀ ਇੱਕ ਕਿਆਸ ਲਾਇਆ ਸੀਗਾ ਕਿ ਜੀ ਬੀਬੀ ਖਾਲੜਾ ਜੀ ਸਹਿਮਤ ਹੋ ਜਾਂਦੇ ਨੇ ਦੂਜੀਆਂ ਪੰਥਕ ਜਥੇਬੰਦੀਆਂ ਉਸ ਨਾਮ ਤੇ ਆਪਣੀ ਸਹਿਮਤੀ ਦੇ ਦਿੰਦੀਆਂ ਤਾਂ ਉਪਰੰਤ ਬਹੁਤ ਵੱਡਾ ਮੁਕਾਬਲਾ ਹੋ ਜਾਏਗਾ ਜੀ ਆਮ ਆਦਮੀ ਪਾਰਟੀ ਵਾਸਤੇ ਬਹੁਤ ਬਹੁਤ ਸੰਘਰਸ਼ ਦਾ ਵਿਸ਼ਾ ਬਣ ਜਾਏਗਾ ਕਿਉਂ ਕਿ ਤੁਸੀਂ ਦੇਖਿਆ ਹੋਣਾ ਖਡੂਰ ਸਾਹਿਬ ਦਾ ਮੁਕਾਬਲਾ ਫਨਸਾਈਟਡ ਸੀ ਜੀ ਜੀ ਠੀਕ ਹੈ ਜੇ ਅੱਜ ਦੀ ਤਰੀਕ ਚ ਕੋਈ ਇਹ ਕਹੇ ਕਿ ਅਮਰਤਪਾਲ ਸਿੰਘ ਹੋਰਾਂ ਦਾ ਗਰਾਫ ਪਹਿਲਾਂ ਨਾਲੋਂ ਥੱਲੇ ਆਇਆ ਤੇ ਮੈਂ ਠੀਕ ਹੈ ਉਸ ਬੰਦੇ ਦੇ ਨਾਲ ਸਹਿਮਤ ਹੋ ਜਾਊਂਗਾ ਪਰ ਜੀ ਜਿਵੇਂ ਬੀਬੀ ਖਾਲੜਾ ਜੀ ਆਉਂਦੇ ਹੂੰ ਹੂੰ ਪੰਥਕ ਸਫਾ ਚੋਂ ਸਾਰਿਆਂ ਦੀ ਸਹਿਮਤੀ ਆ ਜਾਂਦੀ ਮੁਕਾਬਲਾ ਆਮ ਆਦਮੀ ਪਾਰਟੀ ਵਾਸਤੇ ਬਹੁਤ ਤਕੜਾ ਬਣ ਜਾਣਾ ਸੀ ਜੇ ਧਰਦਾ ਮੈਂ ਉਹ ਕੁਝ ਨਹੀਂ ਕਹਿ ਸਕਦਾ ਜੀ ਜੀ ਕਿਉਂਕਿ ਉਸ ਏਰੀਏ ਦਾ ਇੱਕ ਖਾਸਾ ਹੈ ਖਾਸ ਤੌਰ ਤੇ ਨੌਜਵਾਨੀ ਚੜੀ ਹੈ ਨਾ ਤੇ ਟੁੱਟ-ਟੁੱਟ ਕੇ ਪੈਂਦੀ ਹੈ ਬਿਲਕੁਲ ਤਾਂ ਇਸ ਕਰਕੇ ਉਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਪੋਸਟ ਜਿਹੜੀ ਆ ਉਹ ਬੀਬੀ ਖਾਲੜਾ ਜੀ ਦੀ ਵੇਖੀ ਆ ਨਾਲ ਦੀ ਨਾਲ ਤਾਂ ਪਾਵੇ ਕਿ ਜਦੋਂ ਮੈਂ ਦੁਬਾਰਾ ਸਕਰੋਲ ਕੀਤਾ ਉਦੋਂ ਮੈਨੂੰ ਖਬਰ ਦੇ ਰੂਪ ਦੇ ਵਿੱਚ ਉਹ ਵੀ ਦਿਖਾਈ ਜੀ ਤਾਂ ਇਹਦਾ ਮਤਲਬ ਇਹ ਆ ਕਿ ਇੱਕ ਪਾਸੇ ਜੇ ਐਲਾਨ ਆਇਆ ਅਮਰਤਪਾਲ ਸਿੰਘ ਹੋਰਾਂ ਦੀ ਰਾਜਨੀਤਿਕ ਤਨਜ਼ੀਮ ਤੋਂ ਤਾਂ ਤੁਹੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਜੀ ਬਿਲਕੁਲ ਚਲੋ ਇੱਕ ਭਲੇਖਾ ਵੀ ਕਰ ਲੈਂਦੇ ਆ ਜੀ ਕੱਲ ਨੂੰ ਕੋਈ ਕਵੇ ਮਨਾਵੇ ਜ਼ੋਰ ਦੇਵੇ ਸ਼ਾਇਦ ਇਹ ਉਹਨਾਂ ਦਾ ਕਲੈਕਟਿਵਲੀ ਕਿਉਂਕਿ ਉਹਨਾਂ ਦੀ ਇੱਕ ਟੀਮ ਕੰਮ ਕਰਦੀ ਹੈ ਜੀ ਉਹਨਾਂ ਦੇ ਫੈਮਿਲੀ ਮੈਂਬਰ ਨੇ ਰਿਸ਼ਤੇਦਾਰ ਨੇ ਸਜਨ ਸੁਨੇਹੀ ਨੇ ਖਾਲੜਾ ਸਾਹਿਬ ਦੀ ਸੋਚ ਨਾਲ ਜੁੜੇ ਲੋਕ ਨੇ ਜੀ ਅਲਟੀਮੇਟਲੀ ਉਹਨਾਂ ਦੀ ਇੱਕ ਟੀਮ ਹੈ ਜੀ ਮੈਂ ਬਿਲਕੁਲ ਟੀਮ ਹੈ ਤੁਸੀਂ ਦੇਖਿਆ ਉਹਨਾਂ ਖਾਲੜਾ ਮਿਸ਼ਨ ਕੰਮ ਕਰਦਾ ਹੈ ਸੋ ਇਸ ਵਾਸਤੇ ਉਹਨਾਂ ਨੇ ਸ਼ਾਇਦ ਇਹ ਗੱਲ ਜਿਹੜੀ ਹੈ ਨਾ ਉਹ ਪਬਲਿਕ ਡੋਮੇਨ ਚ ਰੱਖ ਦਿੱਤੀ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ ਘਟੋ ਘਟ ਹੁਣ ਇਹ ਵੇਖਣਾ ਹੋਏਗਾ ਮੇਰੀ ਅਮਰਤਪਾਲ ਸਿੰਘ ਹੋਰਾਂ ਦੀ ਟੀਮ ਚੋਂ ਕਿਸੇ ਨਾਲ ਗੱਲ ਨਹੀਂ ਹੋ ਸਕੇ ਪਰ ਕੋਸ਼ਿਸ਼ ਕਰਾਂਗੇ ਕਿ ਹੋ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਜੇ ਬੀਬੀ ਖਾਲੜਾ ਚਾਹੇ ਇਹਨਾਂ ਨੇ ਅਪਰੋਚ ਕੀਤਾ ਹੈ ਜਾਂ ਨਹੀਂ ਕੀਤਾ ਉਹ ਜਵਾਬ ਦੇ ਰਿਹਾ ਤਾਂ ਤੁਹਾਡਾ ਚਿਹਰਾ ਕੌਣ ਹੋਏਗਾ ਜੀ ਅਮਰਤਪਾਲ ਸਿੰਘ ਦੀ ਫੈਮਿਲੀ ਚੋਂ ਕੋਈ ਜਾਂ ਕੋਈ ਪੰਥਕ ਚਿਹਰਾ ਹੋਵੇਗਾ ਜੀ ਤੇ ਜੇ ਉਹ ਹੋਵੇਗਾ ਤਾਂ ਫਿਰ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਅਮਰਤ ਸਰਵੰਮੀਓ ਵੀ ਇੱਕ ਕੈਂਡੀਡੇਟ ਹੋ ਸਕਦਾ ਉਥੇ ਹੂੰ ਬਿਲਕੁਲ ਉਧਰੋਂ ਵੀ ਆ ਜਾਵੇ ਤਾਂ ਇਸ ਕਰਕੇ ਇਹ ਚੀਜ਼ ਜਿਹੜੀ ਆ ਹੁਣ ਆਪਾਂ ਅੱਗੇ ਦੇਖਾਂਗੇ ਰਾਜਨੀਤਿਕ ਤੌਰ ਤੇ ਕਿਸ ਦਿਸ਼ਾ ਵੱਲ ਵੱਧਦੀ ਹੈ ਪਰ ਇਹੀ ਇੱਕ ਰੋਚਕ ਸਵਾਲ ਜਿਹੜਾ ਹੈ ਉਹ ਬਣ ਜਾਏਗਾ ਕਿ ਅਮਰਤਪਾਲ ਸਿੰਘ ਹੋਰਾਂ ਦੀ ਤਨਜ਼ੀਮ ਬਣੀਓ ਰਾਜਨੀਤਿਕ ਦਲ ਬਣੀਓ ਕਿਸ ਨੂੰ ਮੈਦਾਨ ਚ ਉਤਾਰਿਆ ਜਾਂਦਾ ਹੈ ਬਿਲਕੁਲ ਬਿਲਕੁਲ ਇਹ ਸਵਾਲ ਤੇ ਮਿੰਡੂ ਜੀ ਇੱਕ ਗੱਲ ਨਾ ਕਾਫੀ ਸਮਾਂ ਪਹਿਲਾਂ ਤੁਸੀਂ ਕਹੀ ਸੀ ਮੈਨੂੰ ਚੇਤੇ ਆ ਕਈ ਮਰਦਮਸ਼ੁਮਾਰੀ ਵਾਲਾ ਭਾਵੇਂ ਮਸਲਾ ਆਵੇ ਤੇ ਭਾਵੇਂ ਵੋਟਰ ਸੂਚੀ ਵਾਲਾ ਜਦੋਂ ਕੋਈ ਵੋਟਾਂ ਹੋਣ ਤੇ ਭਾਜਪਾ ਨੂੰ ਲੱਗਦਾ ਹੋਵੇ ਕਿ ਸਾਡੇ ਹੱਕ ਦੇ ਵਿੱਚ ਇਹ ਚੀਜ਼ ਭੁੱਗ ਸਕਦੀ ਹੈ ਤੇ ਉਹਦੇ ਕੁਝ ਬਦਲਾਅ ਵੀ ਹੁੰਦੇ ਆ ਜਿਵੇਂ ਹੁਣ ਬਿਹਾਰ ਦੇ ਵਿੱਚ ਚੱਲ ਰਿਹਾ ਪੰਗਾਲ ਦੇ ਵਿੱਚ ਚੱਲਿਆ ਇਹ ਆਉਣ ਵਾਲੇ ਟਾਈਮ ਦੇ ਵਿੱਚ ਵੋਟਾਂ ਦੇ ਫਿਰ ਪੰਜਾਬ 'ਚ ਵੀ ਪੈਣੀਆਂ ਨੇ ਪੰਜਾਬ ਵੀ ਇਹ ਸੂਚੀ ਚ ਆ ਸਕਦਾ ਹੈ ਦੇਖੋ ਬੰਗਾਲ ਬੰਗਾਲ ਦੇ ਵਿੱਚ ਕੀ ਮਸਲਾ ਹੈ ਭਾਜਪਾ ਸ਼ਾਇਦ ਮੰਮਤਾ ਬੈਨਰਜੀ ਨੂੰ ਇਸ ਵਾਰ ਵੀ ਨਾ ਹਰਾ ਸਕੇ ਕਿਉਂਕਿ ਉੱਥੇ ਗੇਮ ਚੋ ਕਾਂਗਰਸੀ ਬਾਹਰ ਹੈ ਕਾਮਰੇਡ ਬਾਹਰ ਹੋ ਗਏ ਠੀਕ ਹੈ ਨਾ ਜੀ ਸਿੱਧਮ ਸਿੱਧੀ ਗੇਮ ਦੇ ਵਿੱਚ ਮਮਤਾ ਬੈਨਰਜੀ ਨੂੰ ਹਰਾਉਣਾ ਸ਼ਾਇਦ ਐਸ ਵਾਰੀ ਵੀ ਮੁਸ਼ਕਲ ਹੋਏਗਾ ਪਾਜ ਪਰ ਕਿਉਂਕਿ ਉੱਥੇ ਬੰਗਲਾਦੇਸ਼ੀਆਂ ਦਾ ਰੌਲਾ ਪੈ ਜਾਂਦਾ ਜੀ ਇਹ ਹੁਣ ਵਿਹਾਰ ਮਾਡਲ ਨੂੰ ਜੇ ਚੱਕ ਕੇ ਬੰਗਲਾਦੇਸ਼ ਬੰਗਾਲ ਚ ਲੈ ਜਾਂਦੇ ਤੇ ਬੰਗਲਾਦੇਸ਼ੀ ਜੇ ਹੈਗੇ ਆ ਹੂੰ ਕਿਉਂਕਿ ਇੱਥੇ ਆਧਾਰ ਕਾਰਡ ਤੇ ਵੋਟ ਕਾਰਡ ਨਹੀਂ ਨਾ ਮੰਨਿਆ ਜਾਣਾ ਤੁਹਾਨੂੰ ਉਹ ਡਾਕੂਮੈਂਟ ਦੂਜੇ ਲਿਆਉਣੇ ਪੈਣੇ ਆ ਦੂਜੇ ਲਿਆਉਣੇ ਪੈਣੇ ਬਿਲਕੁਲ ਤਾਂ ਉਹ ਜੇ ਵੋਟਰ ਉਹ ਕਿਉਂਕਿ ਜਿਹੜਾ ਉਹ ਵੋਟਰ ਹੋਏਗਾ ਉਹ ਉੱਥੇ ਮਮਤਾ ਪੱਕੀ ਹੈ ਹੂੰ ਟੀਐਮਸੀ ਪੱਕੀ ਹੈ ਜੀ ਉੱਥੇ ਜੱਬ ਪਹ ਜਾਏਗਾ ਤੇ ਜੇ ਉਹ ਵਿਹਾਰ ਮਾਡਲ ਮਤਲਬ ਕਿ ਬੰਗਾਲ ਚ ਕਾਮਯਾਬ ਹੁੰਦਾ ਤੇ ਗਾਂ ਫਿਰ ਪੰਜਾਬ ਦਾ ਵੀ ਇਲੈਕਸ਼ਨ ਆ ਜਾਏਗਾ ਨਾ ਤਾਂ ਹੋ ਸਕਦਾ ਕਿ ਇੱਥੇ ਵੀ ਵੈਰੀਫਿਕੇਸ਼ਨ ਇਸ ਤਰ੍ਹਾਂ ਦੀ ਕਰਾ ਲਈ ਜਾਵੇ ਪਰ ਇੱਥੇ ਕੋਈ ਜ਼ਿਆਦਾ ਨਹੀਂ ਇੱਥੇ ਤੇ ਉਲਟਾ ਛੈਦਪਾਚਪਾ ਨੂੰ ਨੁਕਸਾਨ ਹੋ ਜਾਵੇ ਤਾਂ ਮਤਲਬ ਕਿ ਇਹ ਮਾਡਲ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਅੱਗੇ ਵਧਾਇਆ ਜਾ ਸਕਦੇ ਕਿਉਂਕਿ ਅੱਜ ਜਿਹੜੇ ਮੋਦੀ ਸਾਹਿਬ ਦੀ ਟੀਮ ਦੇ ਅਹਿਮ ਮੈਂਬਰ ਨੇ ਮੈਂ ਉਹਨਾਂ ਨੂੰ ਇਹਨਾਂ ਦੀ ਟੀਮ ਦਾ ਮੈਂਬਰ ਹੀ ਕਹਿ ਰਿਹਾ ਗਿਆਨਾਇਸ਼ ਜੀ ਜਿਹੜੇ ਚੋਣ ਕਮਿਸ਼ਨਰ ਨੇ ਇੰਡੀਆ ਦੇ ਉਹ ਇਹਨਾਂ ਦੀ ਟੀਮ ਦੇ ਨੇ ਮੈਂਬਰ ਨੇ ਜੀ ਹਾਂ ਜੀ ਜਿਵੇਂ ਆ ਰੰਗਲਾ ਪੰਜਾਬ ਟੀਮ ਚੱਲ ਰਹੀ ਹੈ ਤੇ ਇਹਨਾਂ ਦੇ ਵੀ ਤੇ ਟੀਮ ਮੈਂਬਰ ਤੁਹਾਨੂੰ ਪਤਾ ਹੀ ਕੋਈ ਯੂਪੀ ਸੇ ਕੋਈ ਬਿਹਾਰ ਸੇ ਹੈ ਆਏ ਹੈ ਹਮ ਦਿੱਲੀ ਦਰਬਾਰ ਸੇ ਤੋਂ ਮਤਲਬ ਕਿ ਇਹ ਸਾਬ ਕਿਤਾਬ ਚੱਲਦਾ ਹੈ ਕਿ ਭਾਈ ਉਹ ਤੇ ਕਹਿ ਚੁੱਕੇ ਨੇ ਅੱਜ ਉਹਨਾਂ ਨੇ ਐਲਾਨੀਆਂ ਕਿਹਾ ਜੀ ਅੱਜ ਦੇ ਅਖਬਾਰ ਪੜ੍ਹ ਕੇ ਦੇਖ ਲਓ ਦੈਨਿਕ ਪਾਸਕਰ ਚ ਸਟੋਰੀ ਲੱਗੀ ਹੋਈ ਹੈ ਕਿ ਭਾਈ ਮਤਲਬ ਕਿ ਇੱਕ ਵੀ ਬਾਹਰਲੇ ਬੰਦੇ ਨੂੰ ਅਸੀਂ ਵੋਟਰ ਦੇ ਤੌਰ ਤੇ ਰਹਿ ਨਹੀਂ ਦੇਣਾ ਨਾ ਇੱਥੇ ਕਲੀਅਰ ਹੈ ਕਲੀਅਰ ਹੈ ਕਿ ਹਰ ਇੱਕ ਸਟੇਟ ਦੇ ਵਿੱਚ ਸ਼ਾਨਣਾ ਲੱਗ ਸਕਦਾ ਜਾਂ ਸਿਲੈਕਟਿਵਲੀ ਤੇ ਉਹ ਕਰ ਸਕਦੇ ਨੇ ਜੀ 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 ਬਿਲਕੁਲ ਬਿਲਕੁਲ ਖੈਰ ਨਾਗਰਿਕਤਾ ਸਾਬਤ ਕਰਨੀ ਕਹਿੰਦੇ ਚੋਣ ਕਮਿਸ਼ਨ ਦਾ ਕੰਮ ਨਹੀਂ ਇਹ ਹੋਮ ਮਿਨਿਸਟਰੀ ਦਾ ਕੰਮ ਹੈ ਅਵਰਤਪਾਲ ਸਿੰਘ ਜੀ ਕਹਿ ਰਹੇ ਨੇ ਪਰ ਭਾਈ ਜਿੱਥੇ ਹੋਮ ਮਿਨਿਸਟਰੀ ਵੀ ਸਾਰੀ ਇੱਕ ਪਾਸੇ ਤੇ ਚੋਣ ਕਮਿਸ਼ਨ ਵੀ ਇੱਕ ਪਾਸੇ ਫਿਰ ਉੱਥੇ ਕੀ ਕੀਤਾ ਜਾ ਸਕਦਾ ਖੈਰ ਚਲੋ ਆ ਆਪਾਂ ਗੱਲਾਂ ਕਰਦੇ ਕਰਦੇ ਬਿਹਾਰ ਤੇ ਬੰਗਾਲ ਹੋਰ ਹਾਂ ਜੀ ਜੀ ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਪੁੱਤਰ ਕਮਰਚੜਤ ਸਿੰਘ ਵੱਲੋਂ ਤਰਨਤਨ ਹਲਕੇ ਤੋਂ ਚੋਣ ਲੜਨ ਦੇ ਚਰਚਿਆਂ ਨੇ ਹਲਕੇ 'ਚ ਮਚਾਈ ਹਲਚਲ। ਲੋ ਜੀ ਇੱਕ ਕਟਿੰਗ ਭੇਜ ਦਿੱਤੀ ਮੇਰੇ ਦੋਸਤ ਨੇ ਉਸ ਏਰੀਏ 'ਚੋਂ। ਜੀ ਤੇ ਇਹ ਵੀ ਹੁਣ ਕਹਿ ਲਓ ਕਿ ਭਾਈ ਮਾਮਲਾ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬੀਬੀ ਖਾਲੜਾ ਤੇ ਤਾਂ ਭਾਵੇਂ ਸਹਿਮਤੀ ਬਣ ਜਾਂਦੀ ਖੁਸ਼ ਆਦ ਤੱਕ ਆਪਾਂ ਇੱਕ ਉਮੀਦ ਕਰ ਸਕਦੇ ਸੀ। ਪਰ ਹੁਣ ਮਾਮਲਾ ਜਿਹੜਾ ਜਿਵੇਂ ਮੈਂ ਕਿਹਾ